ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ ਦਿੱਲੀ, ਉਹਨਾਂ ਨੂੰ ਪਤਾ ਲੱਗ ਗਿਆ ਸਾਡੇ ਨਾਲ ਕੀ ਹੋਣਾ ਤੇ ਅਗਾੜੀ ਪੰਜਾਬ ਦਾ ਵੀ ਪਤਾ। ਹੁਣ ਮਾੜੇ ਮੋਟੇ ਨੰਬਰ ਬਣਾਉਂਦੇ, ਚਲੋ ਅਸੀਂ ਕਹਿੰਦੇ ਚਲੋ ਦੇਰ ਆਏ ਦਰੁਸਤ ਆਏ।
ਤੇ ਖਡੂਰ ਸਾਹਿਬ ਚ ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਬੱਚੇ ਨਿੱਕੇ 10-10 ਸਾਲ ਦਾ ਕੋਲ ਲੱਭਦਾ ਉਹਨਾਂ ਕੋਲੋਂ। ਅੱਛਾ। ਵੱਡੇ ਵੱਡੇ ਸਮਗਲਰ ਵੇਚਦੇ, ਪੁਲਿਸ ਵਾਲੇ ਨਾਲ ਵੇਚੇ ਜੀ।
ਮੋਟਰਸਾਈਕਲ ਵਾਲਾ ਚੋਰ ਅਸੀਂ ਫੜਿਆ, ਉੱਤੇ ਚਾਬੀ ਲਾਉਣ ਡਿਆ।
ਕਿੱਥੇ ਦੀ ਗੱਲ ਹੈ?
ਖਡੂਰ ਸਾਹਿਬ ਦੀ। ਫੜ ਕੇ ਚੌਂਕੀ ਦੇ ਗਿਆ ਤੇ ਉਹ ਅਜੇ ਅਸੀਂ ਇੱਥੇ ਨਾ ਆਏ ਤੇ ਉਹ ਸਾਡੇ ਅੱਗੋਂ ਆ ਗਿਆ।
ਪੁਲਿਸ ਆਂਹਦੀ ਆ ਵੀ ਸਾਨੂੰ ਬੰਦੇ ਦਾ ਨਾਂ ਦੱਸੋ, ਅਸੀਂ ਕਿਤੇ ਦਾ ਤੁਹਾਨੂੰ ਨਹੀਂ ਪਤਾ? ਤੁਹਾਨੂੰ ਸਾਰਾ ਹੀ ਪਤਾ। ਪੁਲਿਸ ਵਾਲਿਆਂ ਨੂੰ ਪੁਲਿਸ ਵਾਲੇ ਖੁਦ ਪੀਂਦੇ ਆ।
ਉੱਥੋਂ ਫੜਨ ਨਾ। ਔਰ ਪੁਲਿਸ ਕਹਿ ਰਹੀ ਹੈ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਨਸ਼ਾ ਬੰਦ ਕੀਤਾ ਜਾਵੇ।
ਪੁਲਿਸ ਦਾ ਸਾਥ ਕੀ ਦੇਈਏ, ਜਿਹੜਾ ਕੋਈ ਬੰਦਾ ਫੜਾਈਦਾ ਚੌਥੇ ਦਿਨ ਬੰਦਾ ਬਾਹਰ ਆ ਜਾਂਦਾ ਵਾ। ਹੁਣ ਪਿੰਡ 'ਚ ਵੈਰ ਪਾਉਣ ਵਾਲੀਆਂ ਗੱਲਾਂ ਹੀ, ਪਤਾ ਤਾਂ ਸਾਰਿਆਂ ਨੂੰ ਹੀ ਵੀ ਕੌਣ ਕੀ ਵੇਚਣ ਡਿਆ, ਕਿੱਥੇ ਵੇਚਣ ਡਿਆ ਵਾ। ਜੇ ਕਿਸੇ ਨੂੰ ਦੱਸ ਦਿੱਤਾ, ਚੌਥੇ ਦਿਨ ਅਗਲਾ।
ਭਗਵੰਤ ਮਾਨ ਫੁਕਰੀਆਂ ਬੇਸ਼ੱਕ ਜਿੰਨੀਆਂ ਮਰਜ਼ੀ ਮਾਰੀ ਜਾਵੇ, ਪਰ ਉਹਦੇ ਦਮ 'ਚ ਇੰਨਾ ਹੈ ਨਹੀਂ ਹੈ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਵੜ ਕੇ ਨਸ਼ਾ ਮੁਕਾ ਸਕੇ, ਹੈਨਾ?
ਉਸ ਨੂੰ ਕਿਤੇ ਪਤਾ ਨਹੀਂ ਗਾ ਵੀ ਕਿਹੜਾ ਵੇਚਦਾ, ਕਿਹੜਾ ਨਹੀਂ ਵੇਚਦਾ।
ਉਹ ਪਿੰਡਾਂ ਨਾਲ ਤੋਂ ਜੁੜੇ ਹੋ ਐਸਕੇ ਫਲੌਟ ਨਿਊਜ਼ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਇਸ ਟਾਈਮ ਦੀਨ ਦੁਨੀਆ ਦੇ ਮਾਲਕ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਪਵਿੱਤਰ ਧਰਤੀ ਤੇ ਮੌਜੂਦ ਖਡੂਰ ਸਾਹਿਬ ਵਿੱਚ ਮੌਜੂਦ ਹਾਂ, ਜਿੱਥੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੁਰਮੁਖ ਸਿੰਘ ਜੀ, ਬਾਬਾ ਊਤਮ ਸਿੰਘ ਜੀ, ਬਾਬਾ ਝੰਡਾ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਹੈ ਇੱਥੇ ਸਾਲਾਨਾ ਬਰਸੀ, ਉਹਨਾਂ ਦਾ ਦਿਨ ਨੂੰ ਯਾਦ ਕਰਦੇ ਹੋਏ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਜਿੱਥੇ ਪਹੁੰਚੇ ਨੇ, ਉੱਥੇ ਹੀ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਵੀ ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀਆਂ ਨੇ। ਗੱਲਬਾਤ ਕਰਦੇ ਹਾਂ, ਦੀਵਾਨ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਵੇਂ ਮੌਜੂਦਾ ਹਾਲਾਤਾਂ ਦੇ ਉੱਪਰ ਜਿਵੇਂ ਭਗਵੰਤ ਮਾਨ ਸਰਕਾਰ ਹੁਣ ਥੋੜ੍ਹੀ ਜਿਹੀ ਜਿਹੜੇ ਦੇਖ ਰਹੇ ਹਾਂ ਕਿ ਜਾਗੀ ਹੈ ਥੋੜ੍ਹੀ ਜਿਹੀ, 3.5 ਸੌਣ ਤੋਂ ਬਾਅਦ ਕੁੰਭਕਰਨ ਦੀ ਨੀਂਦ ਤੋਂ ਜਾਗੀ ਹੋਈ ਭਗਵੰਤ ਮਾਨ ਸਰਕਾਰ, 5-6 ਦਿਨ ਹੋ ਗਏ ਨੇ ਜਿਹੜਾ ਹੈ ਉਹ ਹੁਣ ਜਿਹੜੀ ਨਸ਼ਾ ਤਸਕਰਾਂ ਦੀਆਂ ਕੋਠੀਆਂ ਵੀ ਢਾਹੀਆਂ ਜਾ ਰਹੀਆਂ ਨੇ ਤੇ ਨਸ਼ਾ ਤਸਕਰਾਂ ਨੂੰ ਜਿਹੜੀ ਨੀਂਦ ਜਿਹੜੀ ਉਹਨਾਂ ਦੀ ਹਰਾਮ ਕੀਤੀ ਹੋਈ ਆ। ਲੋਕਾਂ ਨਾਲ ਗੱਲਬਾਤ ਕਰ, ਲੋਕਾਂ ਨੂੰ ਚੋਰੀਆਂ ਤੋਂ ਰਾਹਤ ਮਿਲੇਗੀ ਥੋੜ੍ਹੀ ਬਹੁਤ, ਲੋਕ ਆਪਣੀ ਸੁੱਖ ਦੀ ਨੀਂਦ ਜਿਹੜੀ ਹੈ ਸੌਂ ਸਕਣਗੇ। ਕਰਦੇ ਹਾਂ ਗੱਲਬਾਤ, ਲੋਕਾਂ ਦਾ ਕੀ ਵਿਊ ਇਹਦੇ ਉੱਤੇ। ਆਜੋ। ਹੋਈਆਂ ਨੇ, ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਕਹਿੰਦੇ ਆ ਨਾ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ ਦਿੱਲੀ, ਉਹਨਾਂ ਨੂੰ ਪਤਾ ਲੱਗ ਗਿਆ ਸਾਡੇ ਨਾਲ ਕੀ ਹੋਣਾ ਤੇ ਅਗਾੜੀ ਪੰਜਾਬ ਦਾ ਵੀ ਪਤਾ। ਹੁਣ ਮਾੜੇ ਮੋਟੇ ਨੰਬਰ ਬਣਾਉਂਦੇ, ਚਲੋ ਅਸੀਂ ਕਹਿੰਦੇ ਚਲੋ ਦੇਰ ਆਏ ਦਰੁਸਤ ਆਏ। ਜਿਹੜਾ ਕੰਮ ਇਹਨਾਂ ਨੂੰ ਅੱਜ ਤੋਂ 3 ਸਾਲ ਪਹਿਲਾਂ ਕਰਨਾ ਚਾਹੀਦਾ ਸੀ, ਹੁਣ ਕਰਨ ਲੱਗੇ ਆ। ਚਲੋ ਵਧੀਆ ਗੱਲ ਆ, ਕਰਨਾ ਚਾਹੀਦਾ, ਪਰ ਸਿਰਫ ਕਿਤੇ ਨਾ ਕਿਤੇ ਖਾਨਾ ਪੂਰਤੀ ਆ, ਨਿੱਕੇ ਮੋਟਿਆਂ ਨੂੰ ਫੜਦੇ, ਜਿੱਥੋਂ ਵੱਡੀਆਂ ਮੱਛੀਆਂ ਨੂੰ ਅਜੇ ਵੀ ਨਹੀਂ ਹੱਥ ਪਾ ਰਹੇ। ਪਤਾ ਨਹੀਂ ਕੀ ਕਾਰਨ, ਜਾਂ ਤੇ ਮੋਟੇ ਹਿੱਸੇ ਜਾਂਦੇ ਤਾਂ ਨਹੀਂ ਪਾ ਰਹੇ। ਚਲੋ ਜਿੰਨਾ ਵੀ ਕਰ ਰਹੇ, ਚਲੋ ਥੋੜ੍ਹਾ ਬਹੁਤਾ ਵਧੀਆ ਵਾ, ਚੰਗਾ ਲੱਗਦਾ ਵੀ ਥੋੜ੍ਹਾ ਬਹੁਤਾ ਵਧੀਆ ਕੰਮ ਕਰਨ ਡਏ ਆ।
ਬਹੁਤ ਬਹੁਤ ਧੰਨਵਾਦ ਜੀ। ਭਾਜੀ, ਕਿਵੇਂ ਦੇਖਦੇ ਹੋ?
ਹਾਂਜੀ।
ਮਾਨ ਸਰਕਾਰ ਨਸ਼ਾ ਤਸਕਰਾਂ ਦੀ ਨੀਂਦ ਹਰਾਮ ਕੀਤੀ ਹੋਈ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਚੰਗਾ ਉਪਰਾਲਾ ਇਹ ਕਰਨ ਦੇ। ਹਾਂਜੀ, ਇਹ ਵੀ ਕਿੰਨਾ ਪਹਿਲਾਂ ਕਰਨਾ ਚਾਹੀਦਾ ਇਹਨਾਂ ਨੂੰ ਇਹ ਉਪਰਾਲਾ।
ਦਿੱਲੀੋਂ ਹਾਰ ਗਈ ਆ।
ਅੱਛਾ।
ਤੇ ਹੁਣ ਪੰਜਾਬ ਸਰਕਾਰ।
ਧੰਨਵਾਦ ਜੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਕੀ ਦੇਖਦੇ ਹੋ, ਕਿਵੇਂ?
ਇਹ ਹੈ ਤਾਂ ਕੰਮ ਗਲਤ ਹੀ ਆ, ਸਾਰੇ ਪੰਜਾਬ ਦੇ ਵਿੱਚ ਹੀ ਮਤਲਬ ਕਿ ਸੋਧ ਹੋਣੀ ਚਾਹੀਦੀ ਹੈ ਤੇ ਨਸ਼ਾ ਜਿਹੜਾ ਮੁਕਤ ਹੋਣਾ ਚਾਹੀਦਾ ਵਾ ਤੇ ਬੰਦ ਹੋਣਾ ਚਾਹੀਦਾ ਵਾ। ਹਾਂਜੀ, ਤੇ ਘਰ ਜਿਹੜੇ ਆ ਖਰਾਬ ਹੋਣ ਡੇ ਨਸ਼ੇ ਦੇ ਨਾਲ ਤੇ ਹਾਂਜੀ, ਇੱਕ ਬੇਰੁਜ਼ਗਾਰੀ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਵੱਧਦੀ ਆ ਰਹੀ ਆ ਤੇ ਮੁੰਡੇ ਜਿਹੜੇ ਆ ਖਰਾਬ ਹੋਣ ਡੇ, ਕੋਈ ਕੰਮ ਕਾਰ ਕਰਕੇ ਖੁਸ਼ ਨਹੀਂਗਾ, ਨਸ਼ੇ ਦੇ ਵਿੱਚ ਹੀ ਫਸਦੇ ਜਾ ਰਹੇ ਆ ਦਲਦਲ 'ਚ ਤੇ ਨਸ਼ਾ ਮੁਕਤ ਹੋਣਾ ਚਾਹੀਦਾ।
ਮਾਨ ਸਰਕਾਰ ਨਸ਼ੇ ਤੇ ਤੇਜ਼ ਹੋਈ ਹੁਣ, ਜਾਗੀ ਹੈ, ਕਿਵੇਂ ਦੇਖਦੇ ਹੋ?
ਵਧੀਆ ਵਧੀਆ, ਠੀਕ ਹੈ। ਹਾਂਜੀ ਹਾਂਜੀ।
ਨਸ਼ਾ ਮੁੱਕਣਾ ਚਾਹੀਦਾ ਪੰਜਾਬ 'ਚ?
ਹਾਂਜੀ ਹਾਂਜੀ ਹਾਂਜੀ, ਸਹੀ ਹੈ।
ਸਹਿਮਤ ਹੋ?
ਸਹਿਮਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ, ਹਾਂਜੀ।
ਭਗਵੰਤ ਮਾਨ ਸਰਕਾਰ 5-6 ਦਿਨ ਹੋਏ ਹੈ, ਕਾਫੀ ਨਸ਼ਾ ਤਸਕਰਾਂ ਜਿਹੜੀਆਂ ਕੋਠੀਆਂ ਢਾਹ ਰਹੀ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟ ਰਹੀ ਹੈ, ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਇਹ ਜ਼ਿਆਦਾ ਵਧਣ ਡਿਆ ਅੱਗੇ ਨਾਲੋਂ, ਇਹਦੇ ਮੰਨਦੇ ਦਿਨ ਦਿਨ ਬਹੁਤ ਨਸ਼ਾ ਬਹੁਤ ਜ਼ਿਆਦਾ ਵੇਚਣ ਡੇ ਇਹਦੇ।
ਹਾਂ।
ਵੱਡੇ ਵੱਡੇ ਲੋਕ ਨੇ ਸਾਰੇ ਵੇਚਣ ਡੇ ਘਰਾਂ ਵਾਲੇ।
ਨਹੀਂ, ਪਰ ਹੁਣ ਤਾਂ ਕਾਫੀ ਭਾਜੜਾਂ ਪਾਈਆਂ ਹੋਈਆਂ ਨੇ, ਅੱਜ ਵੀ ਜਿਹੜੀ ਹੈ।
ਨਹੀਂ, ਕੋਈ ਭੱਜ ਨਹੀਂ ਪਈ, ਕਿਸੇ ਇਲਾਕੇ ਕੋਈ ਭੱਜ ਨਹੀਂ ਪਈ।
ਇਹ ਤਾਂ ਖਡੂਰ ਸਾਹਿਬ 'ਚ ਕਿੰਨਾ ਵੇਚਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਬੱਚੇ ਨਿੱਕੇ 10 10 10 ਸਾਲ ਦਾ ਕੋਲ ਲੱਭਦਾ ਉਹਨਾਂ ਕੋਲੋਂ।
ਅੱਛਾ।
ਵੱਡੇ ਵੱਡੇ ਸਮਗਲਰ ਵੇਚਦੇ, ਪੁਲਿਸ ਵਾਲੇ ਨਾਲ ਵੇਚੇ ਜੀ, ਸਭ ਰਲੀ ਮਿਲੀ ਹੈ ਜੀ। ਇਹ ਤਾਂ ਬੇੜਾ ਗਰਕ ਕਰਤਾ, ਬੱਚਾ ਪਾਪੀ ਬਣ ਗਿਆ ਇਹਦੇ। ਹਾਂਜੀ, ਇਹ ਨਵੀਂ ਪਨੀਰੀ ਖਤਮ ਕਰਦੇ ਲੱਗਾ।
ਅੱਛਾ।
ਹਾਂਜੀ ਹਾਂਜੀ, ਬਹੁਤ ਮਾੜੀ ਨਹੀਂ ਜਾਗੇ, ਨਹੀਂ ਜਾਗੇ, ਨਹੀਂ ਜਾਗੇ।
ਪਰ ਕਾਫੀ ਜਾਗੇ ਨੇ ਅੱਗੇ ਨਾਲੋਂ ਕਾਫੀ, ਹੁਣ ਤੇ ਨਹੀਂ ਜਾਗੇ।
ਨਹੀਂ ਜਾਗੇ, ਇਹ ਉੱਤੋਂ ਉੱਤੋਂ ਕਰਦੇ ਜੀ, ਲੋਕ ਵਿਖਾਵਾ ਕਰਦੇ ਜੀ।
ਅੱਛਾ।
ਹਾਂਜੀ ਹਾਂਜੀ, ਕੋਈ ਨਹੀਂ ਜਾਗੇ ਜੀ।
ਚਲੋ। ਕਿਹੜਾ ਪਿੰਡ? ਪਿੱਛੇ ਡਿੱਗ ਨਾ ਪਿਓ, ਡਿੱਗ ਨਾ ਪਿਓ।
ਅਸੀਂ ਧਰਮਕੋਟ ਤੋਂ ਆਏ ਜੇ, ਧਰਮਕੋਟ ਬੱਗਾ।
5-6 ਦਿਨ ਹੋ ਗਏ ਐ, ਭਗਵੰਤ ਮਾਨ ਸਰਕਾਰ ਨੇ ਨਸ਼ਾ ਤਸਕਰਾਂ ਦੀਆਂ ਨੀਂਦਾਂ ਉਡਾਤੀਆਂ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕੋਈ ਮੈਨੂੰ ਸਮਝ ਨਹੀਂ ਆਉਂਦੀ।
ਤੁਸੀਂ ਨਹੀਂ ਚਾਹੁੰਦੇ ਨਸ਼ਾ ਸਾਡੇ ਪੰਜਾਬ 'ਚ?
ਨਹੀਂ, ਅਸੀਂ ਤੇ ਕਹਿੰਦੇ ਹਟੇ ਨਸ਼ਾ ਕੇ, ਅਸੀਂ ਤੇ
ਫੇਰ ਹੁਣ ਤੁਸੀਂ ਨਿੰਦਾ ਕਰਦੇ ਜੇ ਕਿ ਪ੍ਰਸ਼ੰਸਾ ਕਰਦੇ ਜੇ?
ਅਸੀਂ ਤਾਂ ਨਿੰਦਾ ਹੀ ਕਰਦੇ ਆ ਉਹਦੀ ਵੀ ਉਹਨੇ ਨਸ਼ਾ ਛਡਾਓ ਕੀਤਾ ਹੀ ਨਹੀਂ।
ਉਹ ਕੋਠੀਆਂ ਵੀ ਢਾਈ ਜਾਂਦਾ ਲੋਕਾਂ ਦੀਆਂ।
ਉਹਦਾ ਤਾਂ ਕਹਿੰਦਾ ਸੀ ਨਸ਼ਾ ਛੁੱਟ ਜੂਗਾ ਤੇ ਹੁਣ ਨਸ਼ਾ ਛੁੱਟਣ ਹੀ ਨਹੀਂ ਡਿਆ, ਬੱਚੇ ਤਬਾਹ ਹੋਣ ਡਏ ਨਸ਼ਾ ਖਾ ਖਾ ਕੇ, ਘਰਾਂ ਦੇ ਘਰ ਉੱਜਣ ਡਏ।
ਬਹੁਤ ਮਾਵਾਂ ਦੇ ਘਰ ਜਿਹੜੇ ਆ।
ਹਾਂਜੀ, ਬੜੇ ਉੱਜੜੇ ਆ ਜੀ। ਹਾਂ, ਇਹ ਤਾਂ ਹੈ ਜੀ। ਹਾਂਜੀ।
ਹੁਣ 5-6 ਦਿਨ ਹੋਏ ਚੁਕੰਨੀ ਹੋਈ ਹੈ।
ਹਾਂਜੀ।
ਭਜਾ ਭਜਾ ਕੇ ਫੜ ਫੜ ਕੇ ਸੁੱਟਣ ਰਹੇ ਜੇਲ੍ਹਾਂ 'ਚ।
ਤੇ ਉਹ ਆਖਿਆ ਵੀ ਅਸੀਂ ਤਾਂ ਆਖਿਆ ਸੀ ਆਪਣਾ ਕੀ ਜਿਹੜਾ ਬਣਿਆ ਸੀ ਹੁਣ ਇੱਥੋਂ ਖਡੂਰ ਸਾਹਿਬ ਤੋਂ, ਉਹ ਵੀ ਛੁੱਟ ਜਾਂਦਾ ਤੇ ਚਲੋ ਵਧੀਆ ਸੀ।
ਅੱਛਾ, ਅੰਮ੍ਰਿਤਪਾਲ ਦੀ ਗੱਲ ਕਰ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ, ਅਸੀਂ ਚਾਹੁੰਦੇ ਹਾਂ ਉਹਨਾਂ ਨੇ ਛੁਡਾ ਦੇਣਾ ਸੀ, ਪਰ ਉਹਨਾਂ ਨੂੰ ਜੇਲ੍ਹ 'ਚ ਪਾ ਛੱਡਿਆ ਉਹਨਾਂ ਨੇ।
ਪਰ ਨਹੀਂ ਛੱਡਣ ਦੇ ਉਹਨਾਂ ਨੂੰ।
ਉਹੀ ਨਾ, ਛੱਡ ਦਿੰਦੇ ਤੇ ਵਧੀਆ ਸੀ, ਚੱਲ ਸਾਡੇ ਵੀ ਬੱਚੇ ਬਚ ਜਾਂਦੇ ਗਾਂਹ।
ਅੱਛਾ, ਉਹਨਾਂ ਦੇ ਬਾਹਰ ਆਉਣ ਨਾਲ ਤੁਹਾਡੇ ਬੱਚੇ ਬਚਦੇ ਨੇ?
ਹੋਰ ਬਚਦੇ ਆ ਕਿ ਆਂਦੇ ਜਾਈ ਵੀ ਨਸ਼ਾ ਛਡਾਵਾਂਗੇ, ਭਗਵੰਤ ਮਾਨ ਨੇ ਤੇ ਬੰਦ ਨਹੀਂ ਕੀਤਾ, ਉਹ ਸਗੋਂ ਜ਼ਿਆਦਾ ਹੋ ਗਿਆ, ਜ਼ਿਆਦਾ ਹੀ ਵਗਣ ਡਿਆ, ਲੋਕਾਂ ਦੇ ਘਰਾਂ 'ਚ ਹੀ ਆ ਗਿਆ ਕਿ ਨਸ਼ਾ।
ਬਿਲਕੁਲ।
ਉਹੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਨਸ਼ੇ ਦੀ ਦਲਦਲ ਬਹੁਤ ਜ਼ਿਆਦਾ ਵੱਧ ਚੁੱਕੀ ਸੀ, 5-6 ਦਿਨ ਹੋ ਗਏ ਨੇ, ਉਹਨਾਂ ਦੇ ਘਰ ਵੀ ਢਾਏ ਜਾ ਰਹੇ ਨੇ ਨਸ਼ਾ ਕਰਨ ਵਾਲਿਆਂ ਦੇ, ਵੇਚਣ ਵਾਲਿਆਂ ਦੇ।
ਹਾਂਜੀ ਹਾਂਜੀ।
ਫੜ ਫੜ ਕੇ ਜੇਲ੍ਹਾਂ 'ਚ ਸੁੱਟੇ ਜਾ ਰਹੇ ਨੇ।
ਠੀਕ ਹੈ ਜੀ।
ਕੀ ਕਹਿਣਾ ਚਾਹੋਗੇ?
ਬਿਲਕੁਲ ਵਧੀਆ, ਬਹੁਤ ਵਧੀਆ।
ਹਾਂ, ਬਹੁਤ ਤੇਜ਼ ਹੋਈ ਭਗਵੰਤ ਮਾਨ ਸਰਕਾਰ ਹੁਣ।
ਬਹੁਤ ਬਹੁਤ ਵਧੀਆ।
ਚੰਗਾ ਕਰੀਏ।
ਹਾਂਜੀ ਹਾਂਜੀ, ਜੋ ਬਹੁਤ ਵਧੀਆ ਕਰ ਰਹੇ।
ਕਿਉਂ ਭੈਣੇ?
ਹਾਂ ਮਹਾਰਾਜ, ਵਧੀਆ ਕੇ ਵਧੀਆ, ਚੰਗਾ ਕਰੋ ਕੇ।
ਚਲੋ ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ। ਭਗਵੰਤ ਮਾਨ ਸਰਕਾਰ ਨਸ਼ਾ ਤਸਕਰਾਂ ਨੂੰ ਦੌੜਾਂ ਲਵਾ ਰਹੀ ਹੈ ਹੁਣ, ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਤੇ ਲੱਗਣ ਡਈਆਂ, ਹੋਰ ਦਾ ਪਿੰਡ ਦਾ ਕਹਿ ਨਹੀਂ ਸਕਦੇ।
ਤੁਹਾਡਾ ਪਿੰਡ ਕਿਹੜਾ ਹੈ?
ਮਗਲਾਣੀ।
ਅੱਛਾ।
ਹਾਂ, ਬਹੁਤ ਨਸ਼ੇ ਨੂੰ ਸਾਡੇ ਸਰਪੰਚ ਨੇ ਬਹੁਤ ਠੱਲ ਪਾਈ ਹੈ। ਹਾਂਜੀ।
ਪਰ ਇਹ ਲੋਕ ਕਹਿ ਰਹੇ ਨੇ ਨਹੀਂ ਹਟ ਨਹੀਂ ਰਿਹਾ।
ਲੋਕ ਨਹੀਂ ਰਾਜੀ ਹੁੰਦੇ ਗਾ, ਕਾਂਗਰਸ ਨੂੰ ਵੀ ਨਹੀਂ ਰਾਜੀ ਤੇ ਅਕਾਲੀਆਂ ਨੂੰ ਵੀ ਰਾਜੀ, ਤੇ ਹੁਣ ਇਹਨਾਂ ਆਮ ਪਾਰਟੀ ਨੂੰ ਨਹੀਂ ਰਾਜੀ। ਰਾਜੀ ਕਿਹੜਾ? ਕੋਈ ਨਹੀਂ ਰਾਜੀ ਕਰ ਸਕਦਾ ਸਾਰਿਆਂ ਨੂੰ, ਆਪਣੇ ਘਰ ਦਾ ਪਰਿਵਾਰ ਨੂੰ ਰਾਜੀ ਨਹੀਂ ਕਰ ਸਕਦਾ।
ਮਤਲਬ ਤੁਹਾਡੇ ਪੂਰਾ ਐਂ
ਆਨੰਦ ਆ ਗਏ।
ਪੰਜਾਬੀ ਚ ਕਹਿ ਲਈਏ ਤਾਂ ਨੇਰ ਪਾਇਆ ਪਿਆ।
ਫੇਰ ਪਾਇਆ, ਹਾਂ।
ਠੀਕ ਹੈ, ਚਲੋ ਜੀ, ਪਿੱਛੇ ਟ੍ਰੈਫਿਕ ਹੋ ਜਾਣੀ। ਭਾਈ ਸਤਿ ਸ੍ਰੀ ਅਕਾਲ।
ਕੀ ਹਾਲ ਜੀ ਬਾਬਾ ਜੀ?
ਇੱਧਰ ਧਿਆਨ ਕਰੋ। ਕਾਫੀ ਟਾਈਮ ਹੋ ਗਿਆ ਸੀ, ਲੋਕ ਕਹਿੰਦੇ ਸੀ ਨਸ਼ਾ ਨਹੀਂ ਬੰਦ ਹੋ ਰਿਹਾ, ਨਸ਼ਾ ਨਹੀਂ ਬੰਦ ਹੋ ਰਿਹਾ, ਪਰ ਭਗਵੰਤ ਮਾਨ ਸਰਕਾਰ ਐਕਸ਼ਨ 'ਚ ਪੂਰੀ ਹੁਣ, ਕਿਵੇਂ ਦੇਖਦੇ ਹੋ?
ਨਹੀਂ, ਨਸ਼ੇ 'ਚ ਕਾਰਵਾਈ ਸਖਤ ਪੂਰੀ ਕਰ ਰਹੀ ਸਰਕਾਰ, ਜਿੱਥੇ ਤੱਕ ਉਹਨਾਂ ਦੀ ਕਾਰਵਾਈ ਕਰ ਰਹੇ ਆ ਜੀ।
ਹੁਣ ਖੁਸ਼ੀ ਜ਼ਾਹਰ ਹੋ ਰਹੀ ਹੈ?
ਹਾਂਜੀ।
ਹੁਣ ਖੁਸ਼ ਲੋਕ?
ਠੀਕ ਹੀ ਹੈ ਜੀ ਜਿੱਦਾਂ।
ਕਾਫੀ ਮਾਵਾਂ ਦੀਆਂ ਜਿਹੜੇ ਆ ਉਹ ਕੁੱਖਾਂ ਉੱਜੜ ਚੁੱਕੀਆਂ ਸੀ। 5-6 ਦਿਨ ਤੋਂ ਦੇਖ ਰਹੇ ਆਪਾਂ, ਟੀਵੀਆਂ ਤੇ ਵੀ ਦੇਖ ਰਹੇ ਆ ਕਿ ਜਿਹੜੀ ਆ ਪੂਰੀ ਪੁਲਿਸ ਵਿੱਚ, ਪੁਲਿਸ ਵੀ ਜਿਹੜੀ ਆ ਪੂਰੀ ਆ ਆਪਣੇ ਤਨ ਮਨ ਨਾਲ ਖਿੱਚੋ ਤੋਂ ਪੂਰੀ ਕਰਨ ਦੀ ਨੌਜਵਾਨਾਂ ਦੀ, ਕਿਵੇਂ ਦੇਖਦੇ ਹੋ?
ਇਹ ਆਪਣੇ ਲਈ ਸਰਕਾਰ ਦੀ ਸਾਰੀ ਕੋਸ਼ਿਸ਼ ਮਾਫ ਕਰਨ ਦੀ ਨਸ਼ੇ ਨੂੰ, ਮਤਲਬ ਫੜਨ ਦੀ ਹੈ ਨਸ਼ੇ ਵਾਲੇ ਦੇ, ਪਰ ਜੋ ਹੁਣ ਪਹਿਲਾਂ ਇੱਕਦਮ ਤੇ ਹੋ ਨਹੀਂ ਸਕਦਾ ਸਾਰਾ ਕੁਝ ਸਹੀ, ਜੋ ਸਰਕਾਰ ਚਾਹੁੰਦੀ।
ਪਰ ਲੋਕ ਕਹਿ ਰਹੇ ਨੇ ਜਿਹੜੇ ਪੁਲਿਸ ਵਾਲੇ ਉਹ ਪਹਿਲਾਂ ਇਹਨਾਂ ਨਾਲ ਰਲੇ ਹੁੰਦੇ ਆ।
ਸਾਰੇ ਦੇ ਬਾਰੇ ਨਹੀਂ ਕਹਿ ਸਕਦੇ ਜੀ, ਕੋਈ ਸਾਰੇ
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਪੁਲਿਸ ਵਾਲੇ, ਉਹ ਮਤਲਬ ਕਿ ਵੱਖੋ ਵੱਖਰੇ ਹੁੰਦੇ ਆ। ਉਹ ਆਂਹਦੇ ਹੁੰਦੇ ਕਿ ਪੰਜੇ ਜਿਹੜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੱਥ ਦੀਆਂ, ਇਹ ਸਾਰੇ ਇੱਕੋ ਜਿਹੇ ਨਹੀਂ ਆ।
ਹਾਂ, ਇਹ ਵੀ ਗੱਲ ਹੈ।
ਹਾਂ।
ਉਹ ਕਹਿੰਦੇ, ਲੋਕ ਕਹਿੰਦੇ ਵੀ ਸਾਡਾ ਸਾਥ ਦਿਓ, ਪੁਲਿਸ ਕਹਿੰਦੀ ਸਾਡਾ ਸਾਥ ਦਿਓ, ਕਹਿੰਦੇ ਸਾਥ ਕਿ ਦਈਏ, ਅਸੀਂ ਸਾਥ ਦਿੰਦੇ ਆ ਤੇ ਸਾਡੇ ਤੇ ਪਰਚਾ ਕਰ ਦਿੰਦੇ।
ਹਾਂ, ਇਹ ਤੇ ਗੱਲ ਹੈ ਕਈ ਪਰ ਸਾਰੇ ਉਹ ਦੱਸਿਆ ਕਿ ਇੱਕੋ ਜਿਹੇ ਨਹੀਂ ਹੁੰਦੇ, ਕਈ ਰਲ ਕੇ ਜਿਹਦੀ ਪਹੁੰਚ ਹੁੰਦੀ ਆ ਉਹ ਛਡਾ ਲੈਂਦੇ ਆ ਆਪਣੇ ਬੰਦੇ। ਹਾਂ, ਕਈ ਆ।
ਗੱਲ ਆ ਵਿੱਚ।
ਇਹ ਚੱਕਰ ਹਾਂ।
ਭੈਣ ਜੀ ਸਤਿ ਸ੍ਰੀ ਅਕਾਲ। ਠੀਕ ਠਾਕ ਭੈਣੇ? ਕਿਹੜਾ ਪਿੰਡ ਆ?
ਇਹੋ ਹੀ।
ਇੱਥੇ ਕਰ ਦਿਓ। ਨਸ਼ਾ ਕਿੰਨਾ ਕੁ ਵਿਕਦਾ ਤੁਹਾਡੇ ਪਿੰਡ?
ਬਹੁਤ ਜ਼ਿਆਦਾ।
ਖਡੂਰ ਸਾਹਿਬ ਚ ਵੀ?
ਬਹੁਤ ਜ਼ਿਆਦਾ, ਗੁਰੂ ਦੀ ਨਗਰੀ ਪਰ ਬਹੁਤ ਜ਼ਿਆਦਾ।
ਪਰ ਹੁਣ ਤਾਂ ਮਾਨ ਸਰਕਾਰ ਜਿਹੜੀ ਹੈ ਉਹਨਾਂ ਨੇ ਪੁਲਿਸ ਵੀ ਚੁਕੰਨੀ ਕਰਤੀ ਹੈ ਤੇ ਖੁਦ ਵੀ ਜਿਹੜਾ ਉਹ ਬੜਾ ਐਕਸ਼ਨ ਲੈ ਰਹੇ ਨੇ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਕੋਈ ਹਾਲ ਨਹੀਂ ਆ, ਜੋ ਮਰਜ਼ੀ ਆ ਜੇ, ਸਾਰਾ ਕੁਛ ਇੱਕੋ ਹੀ ਚੀਜ਼ ਆ।
ਹੁਣ ਤੇ ਜਿਨ੍ਹਾਂ ਨੇ ਨਸ਼ੇ ਦੇ ਨਾਲ ਕੋਠੀਆਂ ਬਣਾਈਆਂ ਸੀ ਉਹ ਵੀ ਜਿਹੜੀਆਂ ਢਾਉਣ ਡਏ ਉਹ।
ਢਾਈ ਜਾਣ ਸਗੋਂ ਫਾਇਦਾ ਸਾਨੂੰ, ਫਾਇਦਾ ਮਾੜੇ ਮਾਤੜਾਂ ਨੂੰ ਵੀ।
ਅੱਛਾ।
ਢਾਈ ਜਾਣ, ਵਧੀਆ ਗੱਲ ਆ, ਉਹਨਾਂ ਨੂੰ ਪਤਾ ਲੱਗੂਗਾ।
ਚਲੋ ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਖਾਖੇ ਜੀ।
ਨਸ਼ਾ ਬਹੁਤ ਪੰਜਾਬ ਦੇ ਵਿੱਚ ਵੱਧ ਚੁੱਕਾ ਸੀ, ਥੋੜੀ ਜਿਹੀ ਠੱਲ ਪੈਣ ਲੱਗੀ ਹੈ, ਹੁਣ ਚੂੜੀ ਕੱਸੀ ਹੈ ਭਗਵੰਤ ਮਾਨ ਸਰਕਾਰ ਨੇ, ਕੀ ਕਹਿਣਾ ਚਾਹੋਗੇ?
ਹੁਣ ਬਹੁਤ ਫਰਕ ਹੈ, ਚੰਗੀ ਗੱਲ ਆ, ਵਧੀਆ ਗੱਲ ਆ, ਨਸ਼ੇ ਤੋਂ ਬਚਣ।
ਹੁਣ ਅੱਗੇ ਸਪੋਰਟ ਕਰੋਗੇ ਮਾਨ ਦੀ ਸਰਕਾਰ ਦੀ?
ਹਾਂਜੀ, ਬਹੁਤ ਕਰਾਂਗੇ।
ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਸੀ ਨਾ?
ਵਧੀਆ ਵਧੀਆ ਕੰਮ।
5 ਕੁ ਦਿਨ, 6 ਦਿਨ ਹੋਏ ਟੀਵੀਆਂ ਤੇ ਚੱਲਦਾ ਪਿਆ ਏ ਕਿ ਜਿਹੜਾ ਹੈ ਨਸ਼ਾ ਤਸਕਰ ਨੇ ਜੇਲ੍ਹਾਂ ਵਿੱਚ ਸੁੱਟੇ ਜਾ ਰਹੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੰਮ ਆ ਗਏ, ਬਹੁਤ ਵਧੀਆ। ਨਸ਼ਾ ਛਡਾ ਜਿਹੜਾ ਘੱਟ ਹੈ, ਬਹੁਤ ਵਧੀਆ ਕੰਮ ਆ। ਇਸ ਬਾਰੇ ਨਸ਼ਾ ਤਾਂ ਬਹੁਤ ਵੱਧ ਗਏ ਲੋਕ, ਜ਼ਿਆਦੇ ਵੱਧ ਗਏ, ਬਹੁਤ ਬੱਚੇ ਘਰਾਂ ਦੇ ਘਰ ਬਰਬਾਦ ਹੋ ਗਏ ਆ।
ਜ਼ਿਆਦੇ ਵੱਧ ਗਏ। ਤੁਹਾਡੇ ਪਿੰਡ ਕਾਫੀ ਵੇਖਦਾ?
ਆ ਕੱਖ ਪਿੰਡ ਬਹੁਤ ਬਹੁਤ ਬਹੁਤ।
ਵੇਖਦਾ ਤੁਹਾਡੇ ਪਿੰਡ ਵੀ? ਚਲੋ ਮਿਹਰਬਾਨੀ ਭਾਈ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਜੀ?
ਵਧੀਆ ਵਧੀਆ।
ਕਾਫੀ ਸਮੇਂ ਤੋਂ ਉਡੀਕ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ।
ਹਾਂਜੀ।
ਥੋੜੀ ਜਿਹੀ ਚੂੜੀ ਕੱਸੀ ਆ ਭਗਵੰਤ ਮਾਨ ਸਰਕਾਰ ਨੇ, ਲੱਗਦਾ ਕੱਸੀ?
ਨਹੀਂ ਸਰ, ਸਾਨੂੰ ਨਹੀਂ ਲੱਗਦਾ ਕੱਸੀ, ਕਿਉਂਕਿ ਸਾਡੇ ਪਿੰਡ 'ਚ ਹੀ ਮੰਨ ਲਓ ਜਲਾਲਾਬਾਦ ਸਾਡਾ ਪਿੰਡ ਆ, ਗਲੀ ਗਲੀ ਨਸ਼ਾ ਵਿਕ ਰਿਹਾ ਜੀ। ਓਨੇ ਸਾਡੇ ਪਿੰਡ ਲਾਉਣ ਵਾਲੇ ਨੇ ਜਿੰਨੇ ਵੇਚਣ ਵਾਲੇ ਆ।
ਅੱਛਾ।
ਬਹੁਤ ਜ਼ਿਆਦਾ ਨਸ਼ਾ ਵਧਿਆ ਸਾਡੇ ਪਿੰਡ। ਸਾਨੂੰ ਤਾਂ ਨਹੀਂ ਕੋਈ ਲੱਗਾ ਵੀ ਕੱਸੀ ਚੂੜੀ ਕੱਸੀ ਹੋਈ ਜਾਂ ਕੁਛ ਹੋਇਆ ਹੋਵੇ।
ਨਹੀਂ ਲੱਗਦਾ ਨਾ ਜਿੱਦਾਂ ਟੀਵੀਆਂ ਦੇ ਆਪਾਂ ਅਕਸਰ ਆਪਾਂ ਵੇਖਣ ਡਏ, 5-6 ਦਿਨ ਹੋ ਗਏ ਜਿੱਦਾਂ।
ਭਾਜੀ, ਇਹ ਟੀਵੀਆਂ 'ਚ ਹੀ ਲੱਗਦਾ ਵਾ, ਅਸਲ ਜਿਹੜਾ ਆਣ ਕੇ ਪਿੰਡਾਂ ਦੇ ਆਣ ਕੇ ਵਿੱਚ ਵੜ ਕੇ ਵੇਖੋ ਵੀ ਕੀ ਬਣ ਡਿਆ ਵਾ। ਟੀਵੀ ਤੇ ਹਰ ਕੋਈ ਇਦਾਂ ਕਹੀ ਜਾਂਦਾ ਵੀ ਆਹ ਕੀਤਾ, ਆਹ ਕੀਤਾ, ਪਰ ਅਸਲ ਜਿਹੜਾ ਪਿੰਡ ਦੇ ਵਿੱਚ ਆਣ ਕੇ ਪਤਾ ਲੱਗਦਾ ਵੀ ਕੀ ਹੋ ਰਿਹਾ ਕੀ।
ਕਿਉਂ ਭਾਜੀ?
ਹਾਂਜੀ ਹਾਂਜੀ ਭਾਜੀ। ਨਹੀਂ, ਚੂੜੀ ਚਾੜੀ ਤੇ ਭਾਜੀ ਕੀ ਕੱਸਣੀ, ਇਹਨਾਂ ਤੋਂ ਚਾਈਨਾ ਡੋਰ ਨਹੀਂ ਬੰਦ ਹੋਣ ਡਈ, ਨਸ਼ਾ ਇਹਨਾਂ ਕਿੱਥੋਂ ਬੰਦ ਕਰਾ ਲੈਣਾ।
ਅੱਛਾ।
ਹਾਂਜੀ ਹਾਂਜੀ। ਹੋਰ ਬਾਕੀ ਤੇ ਬੜੀਆਂ ਦੂਰ ਦੀਆਂ ਗੱਲਾਂ ਵਾ, ਉਹ ਨਹੀਂ ਇੱਕ ਇਹਨਾਂ ਤੋਂ ਬੰਦ ਹੋਣ ਡਈ ਵੀ ਇੰਨੀ ਬੈਨ ਚੀਜ਼ ਆ ਜਿਹੜੀ ਮਤਲਬ ਜਿੱਥੋਂ ਫੜਨੀ ਆ, ਉੱਥੋਂ ਫੜਨ ਨਾ।
ਪਰ ਪੁਲਿਸ ਕਹਿ ਰਹੀ ਹੈ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਨਸ਼ਾ ਬੰਦ ਕੀਤਾ ਜਾਵੇ।
ਪੁਲਿਸ ਦਾ ਸਾਥ ਕੀ ਦੇਈਏ, ਜਿਹੜਾ ਕੋਈ ਬੰਦਾ ਫੜਾਈਦਾ ਚੌਥੇ ਦਿਨ ਬੰਦਾ ਬਾਹਰ ਆ ਜਾਂਦਾ ਵਾ। ਹੁਣ ਪਿੰਡ 'ਚ ਵੈਰ ਪਾਉਣ ਵਾਲੀਆਂ ਗੱਲਾਂ ਹੀ, ਪਤਾ ਤਾਂ ਸਾਰਿਆਂ ਨੂੰ ਵੀ ਕੌਣ ਕੀ ਵੇਚਣ ਡਿਆ, ਕਿੱਥੇ ਵੇਚਣ ਡਿਆ ਵਾ। ਜੇ ਕਿਸੇ ਨੂੰ ਦੱਸ ਦਈਦਾ, ਚੌਥੇ ਦਿਨ ਅਗਲਾ ਬਾਹਰ ਆ ਜਾਂਦਾ, ਬਾਹਰ ਜਾ ਕੇ ਕਹਿੰਦਾ ਵੀ ਹਾਂ ਵੀ ਦੱਸਿਆ ਕੀ ਗੱਲ ਕਿੱਦਾਂ ਕਰਨੀ।
ਅੱਛਾ।
ਹਾਂਜੀ ਹਾਂਜੀ, ਇਹ ਤੇ ਆਪ ਵੈਰ ਮੁੱਲ ਲੈਣ ਵਾਲੀਆਂ ਗੱਲਾਂ ਹੀ ਆ, ਜੇ ਪੁਲਿਸ ਕੋਈ ਕਰਦੀ ਹੋਵੇ ਤੇ ਫਿਰ ਬੰਦ ਨਾ ਹੋਵੇ। ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਨਸ਼ਾ ਬੰਦ ਨੂੰ ਭਗਵੰਤ ਮਾਨ ਸਰਕਾਰ ਕਰ ਰਹੀ ਹੈ?
ਮੈਂ ਬਾਬਾ ਜੀ ਘੱਟ ਹੀ ਬੋਲਦਾ ਇੱਧਰ, ਹੋਰ ਕਿਸੇ ਦਾ ਕਰ।
ਤੁਸੀਂ ਪੰਜਾਬ ਤੋਂ ਨਹੀਂ ਜੀ?
ਨਹੀਂ, ਪੰਜਾਬ ਤੋਂ ਹੀ ਹੈਗੇ।
ਨਸ਼ਾ ਬੰਦ ਜਾਂ ਸੁਣ ਕਹਿਣਾ, ਨਸ਼ਾ ਬੰਦ ਨਾ ਹੋਵੇ, ਕੀ ਚਾਹੁੰਦੇ ਆ? ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ ਬਾਬਾ ਜੀ, ਬੰਦ ਹੋਣਾ ਚਾਹੀਦਾ ਕਿ ਨਾ ਹੋਣਾ ਚਾਹੀਦਾ, ਕਿਉਂ ਨਹੀਂ ਚਾਹੀਦਾ? ਪੱਕਾ ਹੋਣਾ ਚਾਹੀਦਾ ਬੰਦ। ਉਹ ਵੀਰ ਜੀ ਹੋਣਾਂ ਨੇ ਬਹੁਤ ਸੋਹਣੀ ਗੱਲ ਕੀਤੀ ਆ ਵੀ ਜਿੱਦਾਂ ਵੀ ਫੜਾਈ ਦਾ ਤੇ ਬੰਦਾ ਤੇ ਦੂਜੇ ਦਿਨ 'ਚ ਪੁਲਿਸ ਨੂੰ ਕਿਹੜਾ ਪਤਾ ਨਹੀਂ, ਇਹ ਸਾਰਾ ਪ੍ਰਸ਼ਾਸਨ ਨੂੰ ਪਤਾ ਹੈਗਾ। ਠੀਕ ਜੀ, ਹੁਣ ਨੂੰ ਕੀ ਨਹੀਂ ਬੰਦ ਹੋ ਸਕਦਾ ਸਾਰਾ ਇਹਨਾਂ ਦੀ ਕਿ ਕੀਤਾ ਜਾ ਸਕਦਾ ਬੰਦ, ਬੰਦ ਨਾ ਹੋਣ ਵਾਲੀ ਗੱਲ ਕਿਹੜੀ ਹੈਗੀ। ਠੀਕ ਜੀ? ਹਾਂਜੀ।
ਕੀ ਅਪੀਲ ਕਰਦੇ ਹੋ ਮਾਨ ਸਰਕਾਰ ਨੂੰ?
ਅਸੀਂ ਤੇ ਇਹੋ ਸਰਕਾਰ ਕਰਦੇ ਆ ਵੀ ਜਿਹੜੇ ਫਸ ਗਏ ਉਹਨਾਂ ਦੇ ਚਲੋ ਜਿਹੜੇ ਬੰਦ ਹੋਣਾ, ਗੋਲੀਆਂ ਜਿਹੜੀਆਂ ਖਾਣ ਜਾਂਦੇ, ਇਹ ਕਿਹੜਾ ਵੀ ਉੱਥੇ ਵੀ ਤੇ ਕਈ ਘੋੜੇ ਦਾ ਕੰਮ ਕਰਦੇ, ਖਾ ਕੇ ਗੋਲੀਆਂ ਤੇ ਵਿਹਲੇ ਰਹਿੰਦੇ ਵੀ ਬੰਦਾ ਕਿਹੜੇ ਵੇਲੇ ਬਾਹਰ ਨਿਕਲਦਾ ਤੇ ਉੱਥੇ ਵਿਹਲੇ ਰਹਿੰਦੇ ਵੀ ਲੁੱਟਣਾ ਕਿਹੜੇ ਵੇਲੇ ਇਹਨਾਂ ਨੇ।
ਲੁੱਟਣ ਵਾਲੇ ਦੀ ਗੱਲ ਕਰਦੇ ਪਏ ਜੀ।
ਹਾਂਜੀ, ਵੀ ਉਹ ਅਮਲੀ ਜਿਹੜੇ ਜਾਂਦੇ ਦਵਾਈ ਖਾਣ, ਉਹ ਬੰਦੇ ਦਵਾਈ ਲੈਣ ਗਏ, ਮੁੜ ਕੇ ਬੰਦੇ ਵਿਹਲੇ ਰਹਿੰਦੇ ਆ ਵੀ ਇਹ ਬੰਦੇ ਕੋਲ ਪੈਸੇ ਕਿੰਨੇ ਆ ਤੇ ਉੱਥੇ ਜਾ ਕੇ ਢਾਹ ਲੈਂਦੇ। ਸਾਡੇ ਨੂੰ ਤੇ ਆਪ ਇਹੋ ਗੱਲਾਂ ਹੋਈਆਂ ਜੀ।
ਤੁਹਾਡਾ ਪਿੰਡ ਕਿਹੜਾ?
ਮੇਰਾ ਹੀ ਰਾਮਪੁਰ ਹੈ ਜੀ।
ਕਾਫੀ ਨਸ਼ਾ ਚੱਲਦਾ ਪਿੰਡ ਤੁਹਾਡੇ?
ਸਾਡੇ ਪਿੰਡ ਵੀ ਸਾਰੇ ਚੱਲਦਾ, ਕਿ ਪਿੰਡ 'ਚ ਸਾਰੇ ਚੱਲਦਾ, ਸਾਡੇ ਵੀ ਚੱਲਦਾ। ਹਾਂਜੀ, ਸਾਰੇ ਚੱਲਦਾ ਜੀ।
ਬੀਬੀ ਜੇ ਰੌਲਾ ਪਾਊਗਾ ਨਾ ਤੇ ਫਿਰ ਪਤਾ ਕਿੱਦਾਂ ਲੱਗੂਗਾ ਵੀ ਨਸ਼ਾ ਕਿੱਥੇ ਕਿੱਥੇ ਆ?
ਗੱਲ ਹੈਗੀ ਆ।
ਤੂੰ ਨਹੀਂ ਚਾਹੁੰਦੀ ਵੀ ਪੋਤੇ ਪੜੋਤਿਆਂ ਨੂੰ ਖੜਾਵੇਂ?
ਨਾ, ਮੈਂ ਚਾਹੁੰਦੀ ਆ ਕਿ
ਜੇ ਨਸ਼ਾ ਬੰਦ ਹੋਊਗਾ, ਬੋਲੋਗੇ ਤੇ ਫੇਰ ਹੀ ਹਟੂਗਾ।
ਹਟੂਗਾ, ਹਟੂਗਾ ਪੁੱਤ। ਐਂ ਤਾਂ ਬੜਾ ਡਏ ਆਖਣਾ ਵੀ।
ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ? ਇੱਧਰ ਕਰੋ ਕੈਮਰਾ।
ਵੀਰ ਮੇਰਾ ਨਹੀਂ ਉਧਰ ਉਹਨੂੰ ਕਰ ਵੀਰਾ, ਗੁਰਦੇਵ ਨਾਲ ਕਰਦੇ ਨੇ ਗੱਲ ਕਰਾ ਦਿੰਦੇ।
ਨਸ਼ੇ ਤੋਂ ਤੰਗ ਸੀ, ਹੁਣ ਭਗਵੰਤ ਮਾਨ ਸਰਕਾਰ ਕਾਫੀ ਜਿਹੜੀ ਆ ਚੁਕੰਨੀ ਹੋਈ ਹੈ। ਐਸਐਸਪੀ ਤੱਕ ਆਰਡਰ ਕੀਤੇ ਗਏ ਨੇ ਕਿ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਘਰ ਢਾਹ ਦਿੱਤੇ ਜਾਣ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਜਾਵੇ। ਕਿਵੇਂ ਦੇਖਦੇ ਹੋ?
ਨਹੀਂ ਭਾਜੀ, ਕੁਛ ਨਹੀਂ ਹੋਣ ਡਿਆ ਇੱਥੇ। ਇੱਧਰ ਸਾਰੇ ਵਿਕੀ ਜਾਣ ਡਿਆ ਵਾ, ਕੋਈ ਹਾਲੇ ਬੰਦ ਬੁੰਦ ਨਹੀਂ ਹੋਇਆ ਹਾਲੇ।
ਕੋਸ਼ਿਸ਼ ਸ਼ੁਰੂ ਕੀਤੀ ਉਹਨਾਂ ਨੇ ਹੁਣ।
ਗੁੰਮਰਾਹ ਹੀ ਕਰਨ ਡਿਆ ਹਾਲੇ ਤੱਕ, ਤੁਹਾਨੂੰ ਪਤਾ ਹੀ ਆ, ਸਾਨੂੰ ਨਹੀਂ ਕੋ ਲੱਗਦਾ। ਹਾਂ।
ਮਤਲਬ ਤੁਹਾਨੂੰ ਯਕੀਨ ਨਹੀਂ ਹੈ ਕਿ ਨਹੀਂ ਬੰਦ ਹੋਣਾ?
ਨਹੀਂ ਹੋ ਸਕਦਾ ਬੰਦ, ਮੁਸ਼ਕਲ ਆ।
ਕਿਵੇਂ ਦੇਖਦੇ ਭਾਈ?
ਨਹੀਂ ਭਾਈ, ਬੰਦ ਨਹੀਂ ਹੋ ਸਕਦਾ।
ਨਹੀਂ ਬੰਦ ਹੋਣਾ?
ਨਹੀਂ।
ਪਰ ਸਰਕਾਰ ਜਦੋਂ ਕਰੋਨਾ ਆਈ ਸੀ, ਦੋ ਜਣੇ ਵੀ ਬਾਹਰ ਇਕੱਠੇ ਨਹੀਂ ਹੋਣ ਦਿੰਦੀ ਤੇ ਚੁਟਕੀ ਉੱਥੋਂ ਮਾਰੀ ਉਹਨਾਂ ਦੇ ਘਰੋਂ ਘਰੀ ਵਾੜਤੇ ਸੀ। ਸਰਕਾਰ ਚਾਹੇ ਤੇ ਹੋ ਸਕਦਾ ਕਿ ਨਹੀਂ?
ਸਰਕਾਰ ਚਾਹੇ ਸਭ ਕੁਝ ਹੋ ਸਕਦਾ, ਬੰਦ ਵੀ ਕਰਾ ਸਕਦੇ।
ਫਿਰ ਉਹ ਕਰਨ ਦੀ ਕੋਸ਼ਿਸ਼ ਹੁਣ ਕਰ ਰਹੇ ਆ, ਫਿਰ ਆਪਾਂ ਹੰਗਾਰਾ ਦੇ ਸਕਦੇ ਉਹਨਾਂ ਦਾ?
ਹੰਗਾਰਾ ਤਾਂ ਦੇ ਸਕਦੇ, ਪਰ ਉਹ ਕਰਨ ਚ ਹੈ ਨਹੀਂ ਉਹਨਾਂ ਨੂੰ ਕੋਈ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਅਸੀਂ ਯੂਪੀ ਤੋਂ ਆਏ ਜੀ।
ਯੂਪੀ ਤੋਂ ਆਏ ਜੇ ਤੇ ਹੁਣ ਭਗਵੰਤ ਮਾਨ ਸਰਕਾਰ ਪੰਜਾਬ 'ਚ ਚੁਕੰਨੀ ਹੋ ਗਈ ਹੈ, ਅੱਖਾਂ ਖੁੱਲ ਚੁੱਕੀਆਂ ਨੇ, ਨਸ਼ੇ ਬੰਦ ਕਰਨ ਤੇ ਤੁਲੀ ਹੋਈ ਹੈ ਭਗਵੰਤ ਮਾਨ ਸਰਕਾਰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ, ਬਹੁਤ ਵਧੀਆ ਵਾ, ਜੇ ਕਰ ਦੂਗੀ ਤੇ ਨਹੀਂ ਤੇ ਦੁਨੀਆ ਮਾਰ ਜਾਣੀ ਆ ਸਾਰੀ।
ਅੱਛਾ, ਮਤਲਬ ਸ਼ਲਾਘਾਯੋਗ ਕਦਮ ਉਹਨਾਂ ਦਾ।
ਬਹੁਤ ਵਧੀਆ, ਤੇ ਅਸੀਂ ਤੇ ਆਂਹਦੇ ਕਰਨਾ ਚਾਹੀਦਾ।
ਠੀਕ ਹੈ ਜੀ, ਧੰਨਵਾਦ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਸ਼ਿਆਂ ਤੋਂ ਆਪਾਂ ਕਾਫੀ ਤੰਗ ਸੀ, 5-6 ਦਿਨ ਹੋ ਗਏ ਨੇ, ਭਗਵੰਤ ਮਾਨ ਸਰਕਾਰ ਕਾਫੀ ਚੁਕੰਨੀ ਹੋਈ ਹੈ, ਫੜ ਕੇ ਉਹਨਾਂ ਦੀਆਂ ਕੋਠੀਆਂ ਵੀ ਢਾਹ ਰਹੀ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਚਾਹੀਦਾ ਤੇ ਹੈ ਨਹੀਂ ਐਸਾ ਕਰਨਾ ਉਹਨਾਂ ਨੂੰ। ਅੱਗੇ ਨਸ਼ਾ ਬੰਦ ਜ਼ਰੂਰ, ਨਸ਼ੇ ਨੇ ਤੇ ਸਾਰੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ।
ਮਤਲਬ ਨਸ਼ਾ ਬੰਦ ਨਹੀਂ ਹੋਣਾ ਚਾਹੀਦਾ?
ਮਾਵਾਂ ਦੇ ਪੁੱਤ ਕਈ ਜਿਹੜੇ ਆ ਖਤਮ ਹੋ ਗਏ। ਚਾਹੀਦਾ ਨਹੀਂ, ਨਸ਼ਾ ਬਿਲਕੁਲ ਬੰਦ ਹੋਣਾ ਚਾਹੀਦਾ।
ਬੀਬੀ ਜੀ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿੰਦੇ ਕਿ ਨਸ਼ਾ ਬੰਦ ਹੋਵੇ ਤੇ ਮਾਵਾਂ ਦੇ ਪੁੱਤ ਬਚਣ ਤੇ ਘਰ ਵਸਣ, ਘਰ ਵਸਣ।
ਹੁਣ ਉਹ ਕੋਠੀਆਂ ਢਾਹ ਰਹੇ ਨੇ ਜਿਹੜੇ ਨਸ਼ਾ ਵੇਚਦੇ ਆ, ਫੜ ਫੜ ਕੇ ਸੁੱਟਣ ਡਏ ਜੇਲ੍ਹਾਂ 'ਚ, ਕਿੱਦਾਂ ਦੇਖਦੇ ਹੋ?
ਅਸੀਂ ਇਹੋ ਆਹਨੇ ਆ ਵੀ ਉਹਨਾਂ ਦਾ ਰਵੇ ਕੱਖ ਨਾ, ਉਹ ਮਾਵਾਂ ਦੇ ਪੁੱਤਾਂ ਦੀ ਬਰਬਾਦੀ ਕਰਨ ਡਏ ਆ। ਅਸੀਂ ਇਹੋ ਆਹਨੇ ਜਿਹੜੇ ਵੇਚਦੇ ਆ ਉਹਨਾਂ ਦਾ ਨਾ ਘਰ ਕੁੱਲਾ ਬਣੇ ਤੇ ਜਿਹੜੇ ਮਾਵਾਂ ਦੇ ਪੁੱਤ ਖਾ ਖਾ ਕੇ ਉੱਜਣ ਡਏ ਆ ਉਹਨਾਂ ਦੇ ਘਰ ਵਸਣ।
ਬਿਲਕੁਲ। ਤਾਂ ਕਰਕੇ ਲੈਣਾ। ਬਾਬੇ ਉਹ
ਸਤਿ ਸ੍ਰੀ ਅਕਾਲ।
ਕਿਹੜਾ ਨਗਰ ਹੈ?
ਇਹ ਨਗਰ ਲੋਕਾ ਸਾਡਾ।
ਲੋਕੇ ਵਾਲਿਓ, ਭਗਵੰਤ ਮਾਨ ਸਰਕਾਰ ਜਿਹੜੀ ਹੈ ਨਸ਼ੇ ਤਸਕਰਾਂ ਦੀ ਨੀਂਦ ਹਰਾਮ ਕਰ ਚੁੱਕੀ ਹੈ ਹੁਣ।
ਨਹੀਂ ਨਹੀਂ, ਕੋਈ ਨਹੀਂ ਕਰ ਚੁੱਕੀ।
ਹਾਂ, ਦੇਖ ਰਹੇ ਹੋ ਤੁਸੀਂ ਟੀਵੀਆਂ ਦੇ, ਹੁਣ ਤੇ ਭੱਜ ਨੱਠ ਪੂਰੀ ਪਈ ਉਹਨਾਂ ਨੂੰ।
ਉਹ ਐਵੇਂ ਝੂਠ ਮਾਰੀ ਜਾਂਦੀਆਂ ਸਰਕਾਰਾਂ।
ਮਤਲਬ ਤੁਸੀਂ ਇਹ ਗੱਲ ਨਾਲ ਸਹਿਮਤ ਨਹੀਂ ਜੇ?
ਨਹੀਂ।
ਕਿਉਂ ਭਾਜੀ? ਹੁਣ ਤੇ ਉਹਨਾਂ ਦੇ ਘਰ ਵੀ ਢਾਏ ਜਾ ਰਹੇ ਆ, ਹੁਣ ਉਹਨਾਂ ਨੂੰ ਜਿਹੜਾ ਉਹ
ਸਹੀ ਹੈ ਜੀ। ਇਹਨਾਂ ਨੂੰ ਪਤਾ ਹੀ ਹੈ, ਸਰਕਾਰ ਹੈ, ਸਰਕਾਰ ਜੋ ਕੁਛ ਮਰਜ਼ੀ ਕਰ ਸਕਦੀ, ਵਿਖਾਵਾ ਹੀ।
ਵਿਖਾਵਾ ਹੀ ਆ, ਘਰ ਉਹਨਾਂ ਦੇ ਢਾਈ ਆ ਸਕਦੇ ਆ। ਉਹਨਾਂ ਦੇ ਕਾਰੋਬਾਰ ਹੀ ਇਹਨਾਂ ਦਾ ਇਹੋ ਨਸ਼ਾ ਵੇਚਣ ਦਾ ਹੀ, ਤੇ ਗਰੀਬਾਂ ਦਾ ਕਾਰੋਬਾਰ ਬੰਦ ਕਰਨਗੇ, ਨਸ਼ਾ ਵੇਚਣ ਵਾਲਿਆਂ ਦਾ ਕਾਰੋਬਾਰ ਨਹੀਂ ਬੰਦ ਕਰ ਸਕਦੇ।
ਇਹਨਾਂ ਦਾ
ਇਹਨਾਂ ਦੀਆਂ ਦੁਕਾਨਦਾਰੀ
ਹੈ
ਮੈਂ ਨਾ ਸਰਕਾਰਾਂ ਦੇ ਵਿੱਚ ਹਿੱਸੇ ਆ ਤੇ ਤਾਂ ਹੀ ਕੰਮ ਕਰਦੇ।
ਹੁਣ ਤੇ ਪੁਲਿਸ ਧੂ ਧੂ ਕੇ ਖਾਂਦੀ ਪੁਲਿਸ।
ਨਾ ਨਾ, ਕੋਈ ਨਹੀਂ।
ਭਰਾਵਾ ਚੰਗੇ ਭਲੇ ਜਿਹੜੇ ਨਹੀਂ ਨਾ ਵੇਚਦੇ ਉਹਨਾਂ ਨੂੰ ਫੜਨਗੇ, ਵੇਚਣ ਵਾਲੇ ਬੰਦੇ ਨੂੰ ਨਹੀਂ ਫੜਦੇ।
ਪੁਲਿਸ ਨੂੰ ਕਿਤੇ ਪਤਾ
ਕਿਹੜਾ ਪਿੰਡ ਇੱਥੇ ਨਸ਼ਾ ਨਹੀਂ ਵੇਚਦਾ ਭਾਈ?
ਪੁਲਿਸ ਜਾ ਕੇ ਕਹਿੰਦੇ ਵੀ ਤੁਸੀਂ ਸਾਨੂੰ ਦੱਸੋ ਕੌਣ ਵੇਚਦਾ।
ਉਹ ਦੱਸੀ ਦੇ ਪਰਚੇ ਦੱਸਣ ਵਾਲੇ ਤੇ ਭਾਈ ਪਾਉਣ ਡਏ ਆ, ਜਿਹੜਾ ਦੱਸਦੇ ਉਹਨਾਂ ਦੇ ਪਰਚਾ ਪੈਂਦਾ, ਜਿਹੜਾ ਵੇਚਣ ਵਾਲੇ ਆ ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਘਰ ਵੀ ਤੇਰੇ ਮੇਰੇ ਵਰਗਾ ਢੱਠਣਾ, ਉਹਨਾਂ ਦਾ ਨਹੀਂ ਕੋਈ ਵੀ ਹੋਣਾ। ਪਿੰਡਾਂ ਦੇ ਵਿੱਚ
ਜਦੋਂ ਆਪਣਾ ਟਾਈਮ ਆਇਆ ਹੈ ਨਾ 84 ਦਾ, ਉਦੋਂ ਆਪਣੇ ਖਾਲਸਾ ਦੇ ਮੁੰਡੇ ਫੜ ਫੜ ਕੇ ਕਿੱਦਾਂ ਮਾਰੇ ਗਏ। ਜੇ ਨਸ਼ਾ ਨਹੀਂ ਬੰਦ ਹੋ ਸਕਦਾ।
ਕਿਹੜਾ ਪਿੰਡ ਇੱਥੇ ਨਸ਼ਾ ਨਹੀਂ? ਦੱਸਿਆ ਜ਼ਿਆਦਾ ਪਤਾ ਲੱਗਣਾ।
ਹਾਂ,
ਕੋਈ ਪਿੰਡ ਇੱਕ ਦੱਸ ਦੋ, ਪਿੰਡ ਦਾ ਕੀ ਘਰ ਹੀ ਇੱਕ ਦੱਸ ਦੋ ਇੱਥੇ ਨਸ਼ਾ ਨਹੀਂ ਹੈਗਾ। ਹੈ ਕੋਈ ਪਿੰਡ?
ਜਿਹੜਾ ਗੋਰਾ ਪੀਂਦਾ ਹੁੰਦਾ ਉਹਨੂੰ ਮਾਰ।
ਕੋਈ ਘਰ ਹੈਗਾ ਜਿਹਦਾ ਨਸ਼ਾ ਨਹੀਂ ਹੈਗਾ?
ਹਾਂ,
ਘਰੋਂ ਘਰੀ ਪਿੰਡੋਂ ਪਿੰਡ ਲੋਕ ਮਰਨ ਡਏ, ਠੀਕ ਹੈ ਨਾ? ਕੀ ਸਰਕਾਰ ਨੂੰ ਦਿਖਦਾ ਨਹੀਂ ਆ?
ਨਸ਼ਾ
ਨਹੀਂ, ਹੁਣ ਤੇ ਕਾਫੀ ਚੁਕੰਨੀ ਹੋ ਚੁੱਕੀ ਜਾ ਕੇ।
ਕੌਣ ਕਰਨਾ? ਕਿਹੜੇ ਕਿਹੜੇ ਸ਼ਹਿਰ ਕਿਹੜੇ ਪਿੰਡ ਖੜਾ ਕੇ ਰੋਜ਼ ਮਰਨ ਡਏ ਮੁੰਡੇ।
ਆ ਖਡੂਰ ਸਾਹਿਬ ਕਿੱਡਾ ਪਿੰਡ ਕੋਈ ਇੱਕ ਨਹੀਂ ਆਇਆ, ਖਡੂਰ ਸਾਹਿਬ ਇੱਕ ਜੀ ਨਹੀਂ ਆਇਆ।
ਕਿਹੜਾ ਪਿੰਡ ਹੈ ਇੱਥੇ ਨਸ਼ਾ ਨਹੀਂ ਹੈਗਾ?
ਇਹਦੇ ਘਰ ਘਰ ਨਸ਼ਾ ਲੋਕ ਵੇਚਣ ਦਾ ਕਰ।
ਫਿਰ ਉਹ ਫੇਰ ਤੇ ਤੁਹਾਨੂੰ ਮੁਲਾਜ਼ਮ ਤੇ ਪੁਲਿਸ ਵਾਲੇ ਤੇ ਕਹਿਣ ਦੇ ਸਾਨੂੰ ਦੱਸੋ।
ਲੈ, ਮੁਲਾਜ਼ਮਾਂ ਆਪਦਾ ਹਿੱਸਾ ਉਹਨਾਂ ਦਾ,
ਉਹ ਪਰਚਾ ਪਾਉਂਦੇ ਸਾਡੇ ਦੇ ਦੱਸਣ ਵਾਲੇ ਦੇ।
ਤੈਨੂੰ ਪਤਾ
ਉਹਨਾਂ ਦਾ ਆਪਦਾ ਹਿੱਸਾ।
ਹਾਂਜੀ, ਕੀ ਦੱਸਾਂਗੇ ਉਹਨਾਂ ਨੂੰ?
ਮੋਟਰਸਾਈਕਲ ਅਸੀਂ ਫੜਿਆ ਤੇ ਚੋਰ ਨੂੰ ਫੜਾਤਾ ਤੇ ਚੋਰ ਉਹਨਾਂ ਫੇਰ ਛੱਡਤਾ, ਚੋਰ ਉਹਨਾਂ ਫੇਰ
ਚੋਰਾਂ ਨਾਲ। ਹਾਂਜੀ,
ਕੀ ਕਹਿਣ?
ਛੱਡਤਾ। ਹੈ ਆ
ਉਹ ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਪੁਲਿਸ ਚੋਰਾਂ ਨਾਲ ਰਲੀ ਹੋਈ ਹੈ।
ਰਲੀ ਆ, ਅੱਧ ਲਾਈਨ ਡਈ ਆ ਪੁਲਿਸ ਆ।
ਪਿੰਡ ਕੋਈ ਹੈਗਾ ਜਿੱਥੇ ਨਸ਼ਾ ਨਹੀਂ ਵੇਚਦਾ ਭਾਜੀ? ਅਸੀਂ ਖੁਦ ਆਪਣਾ ਗਰੁੱਪ ਬਣਾਇਆ 50-60 ਬੰਦਿਆਂ ਦਾ, ਖੁਦ ਸਾਡੇ ਦੇ ਪਰਚੇ ਪੈ ਗਏ ਹੈ ਤੇ ਸਾਡੇ ਦੇ ਪੈ ਗਏ ਅਸੀਂ।
ਇਹ ਮਾਨ ਸਰਕਾਰ ਨੂੰ ਇਧਰ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਪਹਿਲੀ ਗੱਲ ਤਾਂ ਮੁਲਾਜ਼ਮ ਕਹਿੰਦੇ ਨੇ ਕਿ ਸਾਨੂੰ ਤੁਸੀਂ ਸਾਥ ਦਿਓ, ਲੋਕ ਸਾਥ ਦੇਣ ਤਾਂ ਜੋ ਅਸੀਂ ਜਿਹੜੇ ਆ ਨਸ਼ਾ ਤਸਕਰ ਉਹ ਜੇਲ੍ਹਾਂ 'ਚ ਸੁੱਟ ਸਕੀਏ, ਪਰ ਜੋ ਦੱਸਦੇ ਆ ਉਹਨਾਂ ਤੇ ਵੀ ਕਿਤੇ ਨਾ ਕਿਤੇ ਪਰਚੇ ਆ ਜਿਹੜੇ ਉਹ ਵੀ ਕਹਿੰਦੇ ਪਏ ਹੋਏ ਨੇ। ਕਿਹੜੇ ਕਿਹੜੇ ਥਾਣੇ ਪਰਚਾ ਹੋਇਆ ਤੁਹਾਡੇ ਤੇ?
ਬਾਈ ਪਤਾ ਕੀ ਆ, ਇਹ ਤੁਸੀਂ ਹਿਸਾਬ ਲਾ ਲਓ ਕਿਹੜਾ ਪਿੰਡ ਕੋਈ ਹੈਗਾ ਇੱਥੇ ਨਹੀਂ ਹੁੰਦਾ ਨਸ਼ਾ ਵੇਚਦਾ? ਕੋਈ ਪਿੰਡ ਹੈ ਜਾਂ ਕੋਈ ਸ਼ਹਿਰ ਹੈਗਾ, ਕਿਹੜਾ ਘਰ ਕੋਈ ਬਚਿਆ ਹੈਗਾ ਨਸ਼ੇ ਤੋਂ? ਸਰਕਾਰ ਨੂੰ ਨਹੀਂ ਪਤਾ ਲੱਗਣ ਡਿਆ ਇਸ ਚੀਜ਼ ਦਾ?
ਚੱਲ ਤੂੰ ਕਹਿੰਦੇ ਤੈਨੂੰ ਲੈ ਚੱਲਦੇ ਨਸ਼ੇ ਵਾਲੇ ਲਾਗੇ, ਤੂੰ ਆ ਜਾ ਕੇ ਵੇਖੀ ਤੇਰੇ ਸਾਹਮਣੇ ਵੇਚਣ ਡਿਆ।
ਤੇ ਮੈਂ ਇੱਥੇ ਖਡੂਰ ਸਾਹਿਬ ਜੀ ਕਿੰਨੇ ਅਵਲੀ ਆ,
ਹਾਂ, ਖਡੂਰ ਹਾਂ ਫੁੱਲ
ਰੂੜਾ ਵੀ ਕਹਿੰਦਾ ਫੋਲੀ
ਕਿਤੇ ਹੈਗਾ ਕੋਈ ਹੈਗਾ ਇੱਥੇ ਨਹੀਂ ਵੇਚਦਾ?
ਹਾਂ ਹਾਂ
ਹੈ।
ਸਾਰੇ ਪਿੰਡਾਂ ਦਾ ਇਹੋ ਹਾਲ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ।
ਹਾਂ ਨਾ।
10-10 ਬੰਦੇ ਇੱਕ ਥਾਂ ਪੀਂਦੇ ਆ।
ਤੇ ਫਿਰ ਸਾਡੇ ਕੋਲ ਪੁੱਛਦੇ ਵੀ ਤੁਸੀਂ ਦੱਸੋ, ਅਸੀਂ ਵੈਰ ਪਵਾ ਲਈਏ, ਉਹ ਕਿਉਂ ਨਹੀਂ ਫੜਦੇ?
ਇਹਨਾਂ ਨੂੰ ਵੀ ਪੱਤਰਕਾਰਾਂ ਨੂੰ ਵੀ ਪਤਾ ਵਾ ਕਿੱਥੇ ਕਿੱਥੇ।
ਸਾਰਾ ਹੀ ਪਤਾ।
ਪਤਾ ਤੁਹਾਨੂੰ ਵੀ ਹੈ ਭਾਈ, ਸਾਰੇ ਹੀ ਆ।
ਇਹਦੇ ਆਪਾਂ ਨੂੰ ਮੂਰਖ ਬਣਾਉਣ ਡਏ ਆ।
ਨਹੀਂ ਨਹੀਂ, ਤੁਹਾਡੀ ਗੱਲ ਜਿਹੜੀ ਆ ਦੂਰ ਤੱਕ ਭੇਜੀ ਜਾਊ। ਸਾਡਾ ਕੰਮ ਹੈ ਤੁਹਾਡੀ ਗੱਲ ਅੱਗੇ ਤੱਕ ਪਹੁੰਚਾਉਣੀ।
ਨਹੀਂ,
ਘਰੇ ਬੈਠਿਆਂ ਤੇ ਕੁਝ ਹੋਣਾ ਨਹੀਂ।
ਇੱਕ ਮਿੰਟ, ਨੌ ਮੈਂਬਰ ਬਣਾਉਣੇ ਪਿੰਡ ਦੇ, ਇੱਕ ਸਰਪੰਚ ਬਣਾਉਣੇ ਆ। ਜੇ ਸਰਪੰਚ ਆ ਵੇਚੀ ਜਾਊਗਾ ਤੇ ਮੈਂਬਰ ਕੀ ਕਰਨਗੇ? ਦੂਜੇ ਨੇ ਵੇਚਣੇ ਹੀ ਆ। ਸਰਪੰਚਾਂ ਦੇ ਪਹਿਲਾਂ ਸਕੰਜਾ ਕੱਸਿਆ ਜਾਵੇ ਤੇ ਸਾਰਾ ਕੰਮ ਹੋ ਜੇ।
ਪਰ ਜੇ ਦੇਖਿਆ ਜਾਵੇ ਲਾਲਜੀਤ ਭੁੱਲਰ ਆ ਜਿਹੜੇ ਇੱਧਰ ਮਨਜਿੰਦਰ ਸਿੰਘ ਲਾਲਪੁਰਾ ਨੇ, ਉਹਨਾਂ ਵੱਲੋਂ ਪੰਚਾਇਤਾਂ ਦੇ ਵਿੱਚ ਜਿਹੜਾ ਮਤਾ ਪਵਾਇਆ ਗਿਆ ਵੀ ਜਿਹੜਾ ਨਸ਼ਾ ਤਸਕਰ ਆ ਉਹਨਾਂ ਦੇ ਪਿੱਛੇ ਆਪਾਂ ਨਹੀਂ ਜਾਣਾ।
ਉਹ ਜਾਂਦੇ ਆ, ਜਾਂਦੇ ਕਿਉਂ ਨਹੀਂ ਜਾਂਦੇ ਆ।
ਉਹਦੇ ਲਾਗੇ ਵਿਕਣ ਡਿਆ ਉਹ ਕਿੱਦਾਂ, ਉਹ ਲਾਗੇ ਵਿਕਣ ਡਿਆ, ਉਹ ਕਿੱਦਾਂ ਆਖਿਆ?
ਕਿੱਥੇ ਕਿੱਥੇ
ਪੱਟੀ ਲਾਗੇ ਵਿਕਣ ਡਿਆ, ਪੱਟੀ ਜਾਂ ਨਾਲ ਹੀ ਆ ਪੱਟੀ ਦੇ ਲਾਗੇ ਪੱਟੀ।